ਮੈਂ ਅਨਿਲ ਸਚਦੇਵ, ਸਹਾਰਾ ਕਲੱਬ ਪ੍ਰੋਜੈਕਟ ਇੰਚਾਰਜ। ਅੱਜ ਜਿਹੜੇ ਕਾਰਗਿਲ ਦੇ ਵਿੱਚ ਸਾਡੇ ਸੈਨਿਕ ਸ਼ਹੀਦ ਹੋਏ ਸੀ, ਉਹਨਾਂ ਦੇ ਵਿਜੇ ਦਿਵਸ ਤੇ ਉਪਲਕਸ਼ ਦੇ ਵਿੱਚ ਅੱਜ ਅਸੀਂ ਉਹਨਾਂ ਦੀ ਸਟੇਸ਼ਨ ਦੇ ਉੱਪਰ ਉਹਨਾਂ ਨੂੰ, ਜਿਹੜੇ ਸ਼- ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦੇ ਅ, ਦੇਣ ਵਾਸਤੇ ਅੱਜ ਸਾਰੇ ਇਕੱਤਰ ਹੋਏ ਆ। ਜੈ ਹਿੰਦ, ਜੈ ਭਾਰਤ।
ਮੈਂ ਸਤਵਿੰਦਰ ਸਿੰਘ, assistant sub inspector, Punjab police Batala. ਅੱਜ ਛੱਬੀ ਸੱਤ ਦੋ ਹਜ਼ਾਰ ਵੀਹ ਨੂੰ ਅ, ਕਾਰਗਿਲ ਅ, ਵਿਜੇ ਦਿਵਸ ਅ, ਮਨਾ ਰਹੇ ਹਾਂ ਸਹਾਰਾ ਕਲੱਬ ਅ, ਬਟਾਲਾ ਵੱਲੋਂ, ਜਿਹਦੇ ਪ੍ਰਧਾਨ ਆਪਣੇ ਪ੍ਰਧਾਨ ਜੀ ਅ, ਕਰਦ ਸਾਹਿਬ ਔਰ ਸਾਰੇ ਮੈਂਬਰਾਂ, ਅ, ਸਾਰੇ ਪੁਲਿਸ ਡਿਪਾਰਟਮੈਂਟ, ਰੇਲਵੇ ਪੁਲਿਸ, ਸਾਰਿਆਂ ਨੂੰ ਇਸ ਦਿਨ ਦੀਆਂ ਸ਼ੁਭ ਕਾਮਨਾਵਾਂ। ਇਸ ਦਿਨ ਸਾਡੇ ਜਵਾਨ ਕਾਰਗਿਲ 'ਚ ਜਿਹੜੇ ਸਾਢੇ ਪੰਜ ਸੌ ਜਵਾਨ ਸ਼ਹੀਦ ਹੋਇਆ ਔਰ ਪਾਕਿਸਤਾਨ ਅ, ਜਿਹੜੀ ਕੰਟਰੀ ਆ, ਉਹਨਾਂ ਨੇ ਹਾਰ ਮੰਨੀ ਕਿ ਅੱਜ ਤੋਂ ਫਾਇਰਿੰਗ ਬੰਦ। ਉਹਦੇ ਵਿੱਚ ਸਰਕਾਰੀ ਤੌਰ ਤੇ ਅੱਜ ਵਿਜੇ ਦਿਵਸ ਕਾਰਗਿਲ ਦਾ ਮਨਾਇਆ ਜਾ ਰਿਹਾ, ਜਿਹਦੇ ਵਿੱਚ ਸਹਾਰਾ ਕਲੱਬ ਨੇ ਬਹੁਤ ਵਧੀਆ ਪਾਰਟਿਸਪੇਟ ਕੀਤਾ ਆ ਔਰ ਸਾਡੀ ਇੰਡੀਅਨ ਆਰਮੀ ਦੀ ਅ, ਬਹੁਤ ਸ਼ਲਾਘਾ ਕੀਤੀ ਹੈ। ਮੈਂ ਇਸ ਸਹਾਰਾ ਕਲੱਬ ਦਾ ਬਹੁਤ ਧੰਨਵਾਦੀ ਹਾਂ। ਅ, ਪ੍ਰਮਾਤਮਾ ਕਿਰਪਾ ਕਰੇ, ਸਹਾਰਾ ਕਲੱਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।